जय श्री राम जय जय श्री राम दोस्तों मैं सुनील कुमार बट्टी युवा कौमी प्रधान शिवसेना हिंदू टकसाली तो एक बड़े विशेष मुद्दे पे बात करनी है मुद्दा है देश दा अत्वादी जेड़ा हमेशा पंजाब दे विच दंगे फलाने दी कोशिश करदा है पंजाब दी अमन शांति नु भंग करण दी कोशिश करदा गुरपतवंत सिंह पन्नू जो खालिस्तानी कट्टरपंथी विचारधारा जिदी और आज भी सोशल मीडिया पे लगातार ओदी वीडियो वायरल हो रही है पहले तो तनु वीडियो दिखाईए no, the... ए मारी सोचदा व्यक्ति जो हमेशा ही ਪੰਜਾਬ ਦੇ ਵਿੱਚ ਦੰਗੇ ਫਲਾਮ ਦੀ ਕੋਸ਼ਿਸ਼ ਕਰਦਾ ਹੈ ਹਿੰਦੂ ਲੀਡਰਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ ਔਰ ਅੱਜ ਇਹਨੇ ਜਿਹੜੀ ਵੀਡੀਓ ਇੱਕ ਵਾਇਰਲ ਕੀਤੀ ਹੈ ਜੋ ਕਿ ਕਰੋੜਾ ਸਨਾਤਨੀਆਂ ਦੀ ਆਸਥਾ ਦਾ ਕੇਂਦਰ ਪ੍ਰਭੂ ਸ਼ੀ ਰਾਮ ਜੀ ਦਾ ਅਯੁੱਧਿਆ ਜੇ ਮੰਦਿਰ ਹੈ ਜੋ ਕਿ 500 ਸਾਲਾਂ ਬਾਅਦ ਪ੍ਰਭੂ ਸ਼ੀ ਰਾਮ ਜੀ ਦੇ ਮੰਦਿਰ ਦੇ ਵਿੱਚ ਆਪਣੇ ਵਿਰਾਜਮਾਨ ਹੋਏ ਆ ਔਰ ਇਹਦੀ ਇੱਕ ਟੁੱੱਚੀ ਹਰਕਤ ਟੁੱੱਚੀ ਜੀ ਧਮਕੀ ਦੇ ਕੇ ਏ ਮੰਦਰ ਉਡਾਨ ਦੀ ਗੱਲ ਕਰਦਾ ਸਾਡਾ ਪੰਨੂ ਨੂੰ ਮੂੰਹ ਤੋੜਵਾ ਜਵਾਬ ਹੈ ਪੰਨੂ ਜੇ ਤੇਰੇ ਚ ਇੱਕ ਪਿਓ ਦੀ ਔਲਾਦ ਹੈ ਇੱਕ ਪਿਓ ਦਾ ਪੋਤਾ ਹੈ ਤੇ ਤੂੰ ਭਾਰਤ ਵਿੱਚ ਆ ਕੇ ਇਹ ਗੱਲ ਕਹਿ ਜੇ ਤੇਰੇ ਮੂੰਹ ਚੋਂ ਤੇਰੀ ਜੀਵਨਾ ਸੁਨਾਤਨੀਆਂ ਨੇ ਖੇਚ ਲਈ ਤੇ ਫਿਰ ਤੂੰ ਸ਼ਿਵ ਸੈਨਿਕ ਨਾ ਕਹੀ Hindu ਸੁਨਾਤਨੀ ਨਾ ਕਹੀ ਕਿਉਂਕਿ ਸਾਡਾ ਜਿਹੜਾ ਆਸਥਾ ਦਾ ਕੇਂਦਰ ਹੈ ਪ੍ਰਭੂ ਸ਼੍ਰੀ ਰਾਮ ਮੰਦਰ ਉਸ ਬਾਰੇ ਤੂੰ ਐਸੀ ਟੁੱੱਚੀ ਹਰਕਤ ਕੀਤੀ ਹੈ ਧਮਕੀ ਦਿੱਤੀ ਆ ਬੰਬ ਨਾਲ ਉਡਾਨਦੀ ਇਹ ਆਪਣੇ ਖਾਬੋ ਖਿਆਲ ਚ ਵੀ ਉਡਾਵੀ ਕਿ ਤੂੰ ਸਾਡੇ ਪ੍ਰਭੂ શ્રી RAM ਜੀ ਦੇ ਮੰਦਿਰ ਦੇ ਆਲੇ ਦੁਆਲੇ ਤਾਂ ਛੱਡ ਤੂੰ ਭਾਰਤ ਜੀ ਵੀ ਵੜ ਕੇ ਕੰਰੀ ਦਿਖਾਤਾ ਤੇ ਤੇਰਾ ਉਹ ਹਸ਼ ਸੰਾਤਨੀਆਂ ਨੇ ਕਰਨਾ ਜੋ ਤੂੰ ਹਰਕਤ ਕਰ ਦਿੱਤੀ ਆ ਸਾਡੇ ਮੰਦਿਰ ਉਡਾਨਦੀ ਤੂੰ ਜਿਹੜੀ ਧਮਕੀ ਦੇਤੀ ਆ ਔਰ ਤੂੰ ਹਿੰਦੂਆਂ ਨੂੰ ਜਿਹੜੀ ਧਮਕੀ ਦਿੱਤੀ ਆ ਹਿੰਸਾਗ੍ਰਾਮ ਵੀ ਜਾਂ ਹਿੰਦੂਵਾਦੀ ਵਿਚਾਰਧਾਰਾ ਨੂੰ ਖਤਮ ਕਰਨ ਦੀ ਦੇ ਹਿੰਦੂਵਾਦੀ ਜਿਹੜੀ ਵਿਚਾਰਧਾਰਾ ਆ ਸੰਾਤਨੀਆਂ ਦੀ ਜਿਹੜੀ ਵਿਚਾਰਧਾਰਾ ਹਮੇਸ਼ਾ ਪਿਆਰ ਮੁਹੱਬਤ ਦੀ ਔਰ ਭਾਈਚਾਰੇ ਦੀ ਵਿਚਾਰਤਾਰਾ ਹੈ ਲੇਕਿਨ ਤੇਰੇ ਵਰਗੇ ਕੁਝ ਟੁੱੱੱਚੇ ਜਿਹੇ ਇਨਸਾਨ ਜਿਹੜੇ ਦੇਸ਼ ਵਿਰੋਧੀ ਹੈ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦੇ ਵਿੱਚ ਹੱਤਵੱਤ ਲਿਆਉਣ ਦੀ ਕੋਸ਼ਿਸ਼ ਕਰਦੇ ਆ ਹਿੰਦੂ ਸਿੱਖਾਂ 'ਚ ਪਾੜ-ਬਾਣ ਦੀ ਕੋਸ਼ਿਸ਼ ਕਰਦੇ ਆ ਤੇਰੀ ਜਿਹੜੇ ਆ ਮਨਸੂਬੇ ਆ ਕਦੀ ਕਾਮਯਾਬੀ ਹੋਣ ਜੇ ਇੱਕ ਪਿਓ ਦੀ ਔਲਾਦ ਹੈ ਤੇ ਭਾਰਤ ਆ ਕੇ ਆ ਗੱਲ ਕਹਿ ਤੇਰੇ ਮੂੰਹ 'ਚ ਤੇਰੀ ਜੀਭ ਦਾ ਕੱਟ ਦਿੱਤੀ ਗਈ ਤੇ ਸਾਨੂੰ ਸ਼ਿਵਸਾਣਿਕ ਨਾ ਆਖੀ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ